Hi baby.
Hello baby.
ਤੂੰ ਕਿਉਂ ਬੇਬੀ ਕਹੀ ਜਾਂਦਾ ਓਏ? ਹੈਂ?
ਮੈਂ ਤਾਂ ਭਾਬੀ ਕਿਹਾ ਆ।
ਉਹ ਤੂੰ ਬੇਬੀ ਕਿਹਾ, ਮੈਂ ਸੁਣਿਆ ਵਾ। ਇੱਕ ਮਿੰਟ ਬੇਬੀ।
ਮੇਰੀ ਗੱਲ ਸੁਣੋ, ਮੇਰੀ ਭਾਬੀ ਤੁਹਾਡੀ ਬੇਬੀ ਹੈ ਤਾਂ ਇੱਕੋ ਹੀ ਨਾ?
ਹਾਂ, ਇੱਕੋ ਹੀ ਆ।
ਹਾਂ ਹਾਂ, ਚਲੋ ਮੈਂ ਬੇਬੀ ਕਿਹਾ।
ਓਏ ਤੂੰ ਭਾਬੀ ਕਿਵੇਂ ਕਿਹਾ? ਸਾਡੀ ਕਿਹੜਾ ਪੱਕੀ ਹੋ ਗਈ ਗੱਲਬਾਤ ਅਜੇ।
ਉਹ ਫਿਰ ਕੀ ਹੋ ਗਿਆ ਵੀਰੇ, ਮੈਂ ਤੁਹਾਨੂੰ ਵੀਰਾ ਕਹਿਣਾ ਤੇ ਮੇਰੀ ਭਾਬੀ ਨਹੀਂ ਹੋਈ ਫੇਰ?
ਇਹ ਛੋਟਾ ਜੀ ਆਪਣੇ ਤੋਂ।
ਸਤਿ ਸ੍ਰੀ ਅਕਾਲ ਇਹ ਵੀ ਜੀ, ਸਤਿ ਸ੍ਰੀ ਅਕਾਲ।
ਹਾਂ, ਇੱਕ ਮਿੰਟ, ਗਾਹਕ ਆਇਆ। ਓਏ ਤੂੰ ਬੇਬੀ ਕਿਉਂ ਕਹੀ ਜਾਂਦਾ ਓਏ? ਹਾਂ, ਬੜੇ ਦਿਨਾਂ ਬਾਅਦ ਆਇਆ, ਤੂੰ ਵੀ ਕਰਦੇ। ਹਾਏ, ਹੋਰ ਭਾਜੀ?
ਵਧੀਆ।
ਠੀਕ ਆ। ਹੋਰ ਭਾਜੀ ਕੀ ਲੈਣਾ ਜੀ?
ਵਧੀਆ ਜਾ।
ਅਧੀਆ ਸਾਲਾ ਠੇਕੇ ਤੇ ਆਇਆ।
ਅਲਫਿਊਮ ਇਹ ਦੋ, ਵਧੀਆ ਜਿਹਾ ਅਲਫਿਊਮ।
ਹਾਂ ਠੀਕ ਆ। ਉਹ ਵੀ ਸਾਡੇ ਕੋਲ ਵੀ ਆਈ ਸੀਗੀ, ਕਹਿੰਦੀ ਸੀ ਲਹਿੰਗਾ ਲੈਣਾ, ਪਰ ਮੈਂ ਦਿੱਤਾ ਨਹੀਂ ਉਹਨੂੰ।
ਕਿਉਂ?
ਪਤਾ ਨਹੀਂ, ਇਦਾਂ ਹੀ ਬੋਲਦੀ ਸੀ।
ਵਧੀਆ ਜਿਹਾ ਅਲਫਿਊਮ ਦੇ ਦੋ।
ਤੂੰ ਵੀ ਸਾਨੂੰ ਕਨਫਿਊਜ਼ ਹੀ ਕਰਦਾ, ਅਸੀਂ ਥੋੜੀ ਕਰਦੇ ਆ। ਲੈਣਾ ਕੀ ਆ ਲੈਣਾ?
ਇਹ ਦੋ ਯਾਰ, ਮੈਂ ਛੇਤੀ ਆਣਾ ਇੱਥੋਂ।
ਜਾ ਫਿਰ।
ਜਾਣਾ ਕਿੱਥੇ ਆ?
ਅੰਦਰ ਜਾਣਾ ਸਹੇਲੀ ਕੋਲ।
ਓਏ ਜੇਲ੍ਹ 'ਚ ਜਾਣਾ ਭਰਾ ਨੇ, ਤਰੱਕੀ ਹੋ ਗਈ।
ਉਹ ਵੀਰੇ ਗਲਤ ਗੱਲਾਂ ਕਰਦਾ ਪਿਆ, ਕਹਿੰਦਾ ਅੰਦਰ ਜਾਣਾ ਸਹੇਲੀ ਕੋਲ। ਓਏ ਤੂੰ ਸਮਝਿਆ ਕੀ ਹੋਇਆ ਸਾਡੀ ਦੁਕਾਨ ਨੂੰ? ਉਹ ਵੀ ਸਹੇਲੀ ਨਾਲ ਅੰਦਰ ਜਾਏਂਗਾ ਤੂੰ?
ਓਏ ਯਾਰ,
ਨਹੀਂ, ਸਹੇਲੀ ਅੰਦਰ ਆ ਤੇਰੀ?
ਦੱਸਿਆ ਨਹੀਂ ਵੀਰੇ, ਅੰਦਰ ਰੱਖੀ ਹੋਈ ਆ ਯਾਰ।
ਅੰਦਰ ਨਹੀਂ,
ਨਹੀਂ, ਅੰਦਰ ਜੇਲ੍ਹ 'ਚ।
ਜੇਲ੍ਹ ਚ ਹੋ ਗਈ।
ਹਾਂ
ਓਏ ਅੰਦਰ ਜਾਣਾ ਸਹੇਲੀ ਉਹ।
ਹਾਂ, ਅੰਦਰ ਸਹੇਲੀ ਚਿੱਟੇ ਦੇ ਕੇਸ 'ਚ ਫੜੀ ਗਈ ਹੋਣੀ ਹੈ।
ਸਹੇਲੀ ਤਾਂ ਮੇਰੀ ਹੈ ਹੀ ਨਹੀਂ।
ਤੇ ਫਿਰ ਕਿਹਦੀ? ਹਾਏ, ਕਿਸੇ ਹੋਰ ਦੀ ਸਹੇਲੀ ਕੋਲ ਜਾਣਾ।
ਹਾਂ ਵੀਰੇ, ਆਪਣੇ ਲਈ ਬਚਾ ਕੇ ਰੱਖਿਓ ਜਿੰਨਾ ਵੀਡੀਓ ਕਾਲ ਕਰਦੇ ਸੀ।
ਹੋ ਨਾ, ਨਹੀਂ ਨਹੀਂ ਨਹੀਂ, ਉਹ ਨਹੀਂ ਜਾਂਦੀ, ਉਹ ਤਾਂ ਬਾਹਰ ਵੀ ਨਹੀਂ ਜਾਂਦੀ, ਅੰਦਰ ਕੀ ਜਾਊਗੀ?
ਓਏ ਯਾਰ, ਸਹੇਲੀ ਕੋ ਨਹੀਂ ਜਾਣਾ, ਸਹੇਲੀ ਕੋ ਆਣਾ ਵਾ।
ਵੀਰੇ ਗਲਤ ਗੱਲਾਂ ਕਰਦਾ ਜੀ ਦੁਕਾਨ ਤੇ ਖੜ ਕੇ।
ਇਹ ਤਾਂ ਉਹ ਗੱਲ ਹੋਈ, ਕੇਲਾ ਨਹੀਂ ਖਾਣਾ, ਕੇਲਾ ਖਾਣਾ ਵਾ।
ਓਏ ਯਾਰ,
ਇਹਦਾ ਕੀ ਮਤਲਬ ਹੋਇਆ?
ਉਹ ਕਹੀ ਤਾਂ ਜਾਂਦਾ ਹੇਲੀ ਕੋਲ ਨਹੀਂ ਜਾਣਾ, ਹੇਲੀ ਕੋਲ ਜਾਣਾ ਵਾ।
ਮੈਂ ਅੰਦਰ ਜਾਣਾ ਵਾ।
ਤੂੰ ਜਾ ਭਰਾਵਾ, ਇੱਥੇ ਕਿਸੇ ਦੇ ਗੱਡੀ ਮਾਰ, ਤੈਨੂੰ ਆਪੇ ਅੰਦਰ ਭੇਜ ਦੇਣਗੇ।
ਹਾਂ ਲੈ, ਅਸੀਂ ਤੈਨੂੰ ਸੁੱਟ ਦਿੰਦੇ ਕਿਸੇ ਅੱਗੇ।
ਓ ਯਾਰ, ਮੈਨੂੰ ਪਹਿਲਾਂ ਵਧੀਆ ਜਿਹਾ ਹੋਮ ਦੇ ਦੋ।
ਉਹ ਵੀਰੇ ਉਹ ਠੇਕੇ ਤੋਂ ਅਧੀਆ ਮੰਗਦਾ।
ਹੋਮ, ਇੱਕ ਮਿੰਟ, ਹੋਮ, ਅੱਛਾ ਪਰਫਿਊਮ। ਉਹ ਭਰਾਵਾ ਆਪੇ ਕੱਢ ਲਾ, ਅੱਧਾ ਘੰਟਾ ਕੋ ਦਿਮਾਗ ਖਾਈ ਜਾਂਦਾ ਆ।
ਹਾਂ,
ਪਿੱਛੇ ਤੇਰੇ ਐਂ ਕਰੀ ਜਾਂਦਾ ਵਾ।
ਅਲੀ ਜਾਂਦੇ ਉਹ ਨਹੀਂ ਹੈਗਾ ਉਬਲਾ ਦਾ ਅਲਫਿਊਮ।
ਨਹੀਂ ਨਹੀਂ, ਉਹ ਉਬਲਿਆ ਨਹੀਂ ਜੀ, ਇੱਥੇ ਆਂਡੇ ਵੇਚਦੇ ਅਸੀਂ।
ਹਾਂ ਦਾ ਦੱਸ
ਓਏ ਯਾਰ,
ਹੱਦ ਹੋ ਗਈ।
ਉਬਲਿਆ ਚਾਹੀਦਾ।
ਹਾਂ
ਗਲਤ ਗੱਲਾਂ ਕਰਦਾ ਜੀ ਸਾਡੀ ਦੁਕਾਨ ਤੇ ਆ ਕੇ।
ਹਾਂ, ਆ ਕੇ ਇਹ ਨਾ ਡੈਨ ਮੇਰਾ ਦੇਖੀ ਕੀ ਬੋਲੂ।
ਆ ਠੀਕ ਆ।
ਆ ਕਿਹੜਾ ਵਾ?
ਇਹ ਦੇਵਰ।
ਹਾਂ, ਆ ਭਾਬੀ ਵਾਸਤੇ ਲੈ ਜਾ ਦੇਵਰ।
ਓਏ ਕਿਸੇ ਊੜੀ ਨੂੰ ਨਹੀਂ ਹਿਲਣ ਜਾਣਾ, ਮੈਂ ਸਹੇਲੀ ਉਹ ਜਾਣਾ ਅੰਦਰ।
ਜਲਦ ਪੈਸੇ ਦੇ, ਜਿੱਥੇ ਮਰਜ਼ੀ ਆ, ਠੱਠੇ ਖੂਹ ਚ ਜਾ ਸਾਡੇ ਵੱਲੋਂ।
ਆ ਏੜੇ ਹੈਰ ਵਿੱਚ ਆ ਨਾ।
ਲੁਧਿਆਣੇ, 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 ਸ਼੍ਰੀ ਸ਼ਿਮਲਾਪੁਰੀ।
ਆ ਉਸ ਤੋਂ ਅੱਗੇ ਇਹੜਾ ਹੈਰ ਆ?
ਉਹ ਤੋਂ ਅੱਗੇ ਸ਼ਿਮਲਾਪੁਰੀ, ਇੱਧਰ ਵੀ ਸ਼ਿਮਲਾਪੁਰੀ, ਇੱਧਰ ਵੀ ਸ਼ਿਮਲਾਪੁਰੀ।
ਏਲੀਆ ਨੀ, ਕਿਹੜਾ ਹੈਰ ਆ ਅੱਗੇ ਵਾਲਾ?
ਅੱਗੇ ਫਲੋਰ, ਫਗਵਾੜਾ,
ਹਾਂ, ਉਹ ਤੋਂ ਅੱਗੇ। ਅੱਗੇ।
ਗਰਾਇਆ।
ਜਲੰਧਰ।
ਹਾਂ।
ਅੱਛਾ, ਜਲੰਧਰ ਜਾਣਾ, ਜਲੰਧਰ
ਹਾਂ, ਅੰਦਰ।
ਸਹੇਲੀ ਜਲੰਧਰ ਦੀ ਆ ਵੀਰੇ ਇਹਦੀ।
ਜਾਣਾ।
ਓਏ ਹੇਲੀ ਨੀ, ਅੰਦਰ ਆ ਕੇ ਆਪਾਂ ਇੱਥੇ ਰੋਟੀ ਖਾਂਦੇ ਆ।
ਸਹੇਲੀ ਜਲੰਧਰ ਦੀ ਆ। ਉਹ ਭਰਾਵਾ, NRI ਹੋਣੀ ਆ। ਢਾਬੇ ਤੇ।
ਆਬੇ ਨੀ।
ਹਾਂ।
ਆਮ ਕੀ ਆ?
ਸੁਰਿੰਦਰ ਸਿੰਘ, ਲਾਡੀ ਸਿੰਘ।
ਓਏ ਆਲਕ ਆ ਆ ਆ ਲੰਘਦਾ ਹਾਬਾ ਨਹੀਂ ਆਂਦਾ ਹੈਗਾ।
ਲੱਕੀ ਢਾਬਾ, ਲੱਕੀ ਢਾਬਾ, ਲੱਕੀ।
ਹਾਂ, ਲੱਕੀ ਡੱਬਾ।
ਉਲਾ ਉਲਾ ਉਲਾ।
ਹਾਂ, ਪੂਰਾ ਈਸਟਵੁੱਡ।
ਉਹਦੇ ਚਾਲੇ।
ਇੱਧਰ ਪੈਟਰੋਲ ਪੰਪ ਆ।
ਪੈਂਚਰ ਵਾਲਾ ਵਾ।
ਓ ਯਾਰ, ਅੱਕੀ ਆਬੇ ਤੋਂ।
ਓਏ, ਇਹ ਜਿੰਨੇ ਨੂੰ ਇਹ ਸਮਝਾਉਂਦਾ ਪਿਆ, ਇਹਨਾਂ ਨੂੰ ਤਾਂ ਹਵੇਲੀ ਜਾ ਜਾਣਾ ਸੀ।
ਹਾਂ, ਭੁੱਖ ਲੱਗੀ।
ਹਾਂ ਹਾਂ, ਹੇਲੀ ਹੇਲੀ, ਅੰਦਰ ਹੇਲੀ।
ਅੱਛਾ, ਹਵੇਲੀ ਜਾਣਾ ਵਾ,
ਹਾਂ
ਕਿਹਦੇ ਨਾਲ ਚੱਲਾਂ?
ਜਲੰਧਰ ਹਵੇਲੀ ਜਾਣਾ।
ਹਾਂ,
ਕਿਹਦੇ ਨਾਲ ਚੱਲਾਂ ਵਾ?
ਕਿਹਦੇ ਨਾਲ, ਕਿਹਦੇ ਨਾਲ?
ਅੱਲਾ ਹੀ ਚੱਲਿਆ ਵਾਂ।
ਜਾ ਲਿਫਾਫਾ ਲੈ ਕੇ ਆ, ਉੱਥੇ ਪਏ ਆ, ਉਹ ਪਏ ਆ।
ਹਾਂ, ਇੰਨੇ ਦਾ
ਇੱਕ ਮਿੰਟ, ਲਿਫਾਫੇ ਚ ਪਾ ਦਿੰਦੇ ਆ।
ਇਹ।
ਦੇਖ ਯਾਰ, ਤੈਨੂੰ ਅੰਨਾ ਤੂੰ, ਦਿਖਦਾ ਨੀ ਤੈਨੂੰ? ਲਿਫਾਫਾ ਪਿਆ, ਆਹ ਦੇਖ।
ਆ ਲਫਾਫਾ ਵੀਰੇ ਭਰਿਆ ਹੋਇਆ ਇਹ।
ਉਹ ਯਾਰ, ਖਾਲੀ ਦੇ ਦੇ ਨਾ ਪਰਫਿਊਮ ਪਾ ਕੇ।
ਥੱਥਾ ਭਾਜੀ ਬੈਗ।
ਤੈਨੂੰ ਕਿਹਨੇ ਕਿਹਾ ਸੀ ਲਿਫਾਫਾ ਲਿਆਉਣ ਨੂੰ? ਕਿਹਨੇ ਕਿਹਾ ਸੀ?
ਤੁਸੀਂ ਕਿਹਾ ਸੀਗਾ ਜੀ।
ਇਹ ਮੇਰੀ ਗਲਤੀ ਹੈ, ਮੇਰੀ ਗਲਤੀ ਹੈ।
ਲੱਗ ਗਿਆ ਨਾ ਅੱਜ ਪਤਾ ਗਲਤੀ ਹੁੰਦੀ ਆ।
ਹਾਂ, ਆ ਤੇਰੀ ਵੀ ਤਾਂ ਗਲਤੀ ਹੈ ਸਾਲਿਆ, ਤੂੰ ਫੜਨ ਨਹੀਂ ਗਿਆ ਹਜੇ ਤੱਕ ਉਹਨੂੰ।
ਜਾਓ ਫੜ ਕੇ ਲੈ ਕੇ ਆਓ ਫਟਾਫਟ। ਜਾਂਦਾ ਮੈਂ।
ਜਾਨਾ ਕੀ ਫੜ ਕੇ ਵੀ ਲਿਆ।
ਲਫਾਫਾ, ਲਫਾਫਾ।
ਉਹ ਲਿਫਾਫਾ ਕੀ ਕਰਨਾ ਸਾਲਿਆ, ਪਰਫਿਊਮ ਲੈ ਕੇ ਆ।
No ਲੜਕੀ, no hope, no future, no scope.